SHO Salim Dabri ਦੀ ਟੀਮ ਵੱਲੋਂ ਜਿਹੜਾ ਮਰਡਰ ਜਿਹੜਾ ਹੋਇਆ ਸੀਗਾ, ਉਹਨੂੰ ਅਸੀਂ ਜਿਹੜਾ ਕਰੈਕ ਕੀਤਾ। ਸਾਡੇ ਕੋਲ ਬੇਸਿਕਲੀ, ਮੈਂ ਤੁਹਾਨੂੰ ਦੱਸਦਾ ਕਿ ਸਟਾਰਟ ਕਿਵੇਂ ਹੋਇਆ। ਸਾਡੇ ਕੋਲ ਇਨਫੋਰਮੇਸ਼ਨ ਜਿਹੜੀ ਪਹਿਲਾਂ ਆਈ ਸੀਗੀ ਕਿ ਇੱਕ ਜਿਹੜਾ ਬੰਦਾ ਹੈਗਾ ਜਿਹਦਾ ਨਾਮ ਦਵਿੰਦਰ ਕੁਮਾਰ ਹੈ, ਕਿ ਉਹ ਬੰਬੇ ਤੋਂ ਆਏ ਦੀ ਜਿਹੜੀ FIR ਹੈ ਉਹ ਰਜਿਸਟਰ ਕੀਤੀ ਗਈ। ਉਸ ਤੋਂ ਬਾਅਦ ਜਦੋਂ ਅਸੀਂ ਉਹਦੇ ਟੀਮਸ ਲਗਾਈਆਂ ਭਾਲ ਕਰਨ ਲਈ, ਤਾਂ ਸਾਨੂੰ ਕੱਲ ਮਾਰਨਿੰਗ ਜਿਹੜੀ ਉਹਦੇ ਆਪਾਂ ਕਹਿ ਸਕਦੇ ਹਾਂ ਕਿ ਕਟੀ ਹੋਈ ਬਾਡੀ, ਜਿਹੜੀ ਕਿ 6 ਪਾਰਟਸ ਦੇ ਵਿੱਚ ਕਟੀ ਹੋਈ ਸੀਗੀ, ਜਿਸ 'ਚ ਉਹਦੀਆਂ ਲੈਗਸ ਦੋਨੋਂ ਅਲੱਗ ਸੀਗੀਆਂ, ਦੋਨੋਂ ਆਰਮਸ ਅੱਡ ਸੀਗੀਆਂ, ਜਿਹੜਾ ਉਹਦਾ ਹੈੱਡ ਸੀਗਾ ਉਹ ਅੱਡ ਕਿਤੇ ਹੋਰ ਥਾਂ ਤੇ ਪਿਆ ਸੀਗਾ ਇੱਕ ਬਾਲਟੀ ਦੇ ਵਿੱਚ, ਤੇ ਜਿਹੜਾ ਉਹਦਾ ਟੌਰਸੋ ਆਪਾਂ ਕਹਿ ਦਿੰਦੇ ਆ ਉਹ ਇੱਕ ਅੱਡ ਜਗ੍ਹਾ ਸੀਗਾ। ਤੇ ਉਹ ਇਮੀਡੀਏਟਲੀ ਅਸੀਂ ਫੋਰੈਂਸਿਕ ਟੀਮ ਬੁਲਾ ਕੇ ਉਹਦੀ ਜਾਂਚ ਕਰਵਾਈ। ਇਮੀਡੀਏਟਲੀ ਉਸ ਤੋਂ ਬਾਅਦ ਅਸੀਂ FIR ਦੇ ਵਿੱਚ ਮਰਡਰ ਦਾ ਜਿਹੜਾ ਸੈਕਸ਼ਨ ਸੀਗਾ 103 BNS ਲਗਾ ਕੇ ਉਹ 'ਚ ਵਾਧਾ ਕੀਤਾ। ਉਸ ਤੋਂ ਬਾਅਦ ਜਦੋਂ ਇਨਵੈਸਟੀਗੇਸ਼ਨ ਸਟਾਰਟ ਕੀਤੀ, CCTV cameras check ਕੀਤੇ, ਤਾਂ ਉਹਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਇਹਦਾ ਇੱਕ ਦੋਸਤ ਸੀਗਾ। ਜਦੋਂ ਇਹ ਬੰਬੇ ਤੋਂ ਆਉਂਦਾ ਤਾਂ ਇਮੀਡੀਏਟਲੀ ਆਪਣਾ ਸਮਾਨ ਇਹ ਆਪਣੇ ਘਰ ਰੱਖਦਾ ਤੇ ਉਸ ਤੋਂ ਬਾਅਦ ਸਿੱਧਾ ਆਪਣੇ ਦੋਸਤ ਕੋਲ ਚਲੇ ਜਾਂਦਾ ਸ਼ਮਸ਼ੇਰ, ਜਿਹਦਾ ਨੇ ਇਹਨੂੰ ਰੇਲਵੇ ਸਟੇਸ਼ਨ ਤੋਂ ਪਿਕ ਕੀਤਾ ਆਪਣੇ ਮੋਟਰਸਾਈਕਲ ਤੇ, ਇਹਦੇ ਘਰ ਲੈ ਕੇ ਗਿਆ, ਸਮਾਨ ਛੱਡਿਆ ਤੇ ਉਸ ਤੋਂ ਬਾਅਦ ਇਹ ਸ਼ਮਸ਼ੇਰ ਦੇ ਘਰ ਆ ਗਏ। ਉਸ ਟਾਈਮ ਸ਼ਮਸ਼ੇਰ ਜਿਹੜਾ ਆਪਣੇ ਘਰ ਸੀਗਾ ਇਕੱਲਾ ਸੀਗਾ। ਇਹਦੀ ਵਾਈਫ ਲੋਕਾਂ ਦੇ ਘਰਾਂ ਵਿੱਚ ਸਫਾਈ ਦਾ ਕੰਮ ਕਰਦੀ ਹੈ, ਉਹ ਉੱਥੇ ਗਈ ਹੋਈ ਸੀਗੀ। ਉਸ ਤੋਂ ਬਾਅਦ ਇਹਨਾਂ ਨੇ ਉੱਥੇ ਬੈਠ ਕੇ ਨਸ਼ਾ ਕੀਤਾ ਦੋਨਾਂ ਨੇ। ਉਸ ਤੋਂ ਬਾਅਦ ਆਪਸ 'ਚ ਇਹਨਾਂ ਦੇ ਲੜਾਈ ਝਗੜਾ ਹੋਇਆ, ਤਾਂ ਉਸ ਤੋਂ ਬਾਅਦ ਜਦੋਂ ਸ਼ਮਸ਼ੇਰ ਨੇ ਇਹਨੂੰ ਹਿੱਟ ਕੀਤਾ, ਮਾਰਿਆ, ਇਹ ਬੇਹੋਸ਼ ਹੋ ਕੇ ਗਿਰ ਗਿਆ। ਤਾਂ ਬੇਹੋਸ਼ ਹੋ ਕੇ ਗਿਰ ਗਿਆ ਤਾਂ ਸ਼ਮਸ਼ੇਰ ਬੇਸਿਕਲੀ ਕਾਰਪੈਂਟਰ ਦਾ ਕੰਮ ਕਰਦਾ, ਤਾਂ ਇਹਦੇ ਕੋਲ ਇੱਕ ਆਰੀ ਸੀਗੀ, ਉਹ ਆਰੀ ਦੇ ਨਾਲ ਇਹਨੇ ਇਹਨੂੰ ਹੌਲੀ ਹੌਲੀ ਜਿਹੜਾ ਕੱਟਣਾ ਸਟਾਰਟ ਕੀਤਾ। 2 ਘੰਟੇ ਲਗਾ ਕੇ ਇਹਨੇ ਜਿਹੜਾ 2-2.5 ਘੰਟੇ ਲਾ ਕੇ ਇਹਦੀ ਬਾਡੀ ਨੂੰ 6 ਪਾਰਟਸ ਦੇ ਵਿੱਚ ਕੱਟਿਆ। ਇਹਦੇ ਕੋਲ ਘਰ ਇੱਕ ਬੋਰਾ ਪਿਆ ਸੀਗਾ, ਉਹਦੇ ਵਿੱਚ ਬੋਰੇ ਵਿੱਚ ਇਹਦੀ ਬਾਡੀ ਜਿਹੜੀ ਸੀਗੀ ਉਹ ਪਾਈ। ਇੱਕ ਤੁਸੀਂ ਬਾਲਟੀ ਦੇਖੀ ਹੋਣੀ ਹੈ, ਫੋਟੋ ਸਰਕੂਲੇਟ ਹੋਈ ਸੀਗੀ, ਜਿਹਦੇ ਵਿੱਚ ਉਹਦਾ ਹੈੱਡ ਸੀਗਾ, ਉਹ ਬਾਲਟੀ ਵੀ ਇਹਦੇ ਕੋਲ ਘਰ ਸੀ, ਉਹਦੇ ਵਿੱਚ ਪਾਇਆ। ਫਿਰ ਇਹਨੇ ਰਾਤ ਨੂੰ 11 ਵਜੇ ਤੋਂ ਬਾਅਦ ਆਪਣੀ ਵਾਈਫ ਨਾਲ ਮਿਲ ਕੇ ਮੋਟਰਸਾਈਕਲ ਤੇ ਉਹ ਬੋਰੀ ਵਿੱਚ ਜਿਹੜਾ ਤੇ ਟੱਬ ਸੀਗਾ ਉਹਨੂੰ ਲੱਦਿਆ ਤੇ ਜਾ ਕੇ ਇੱਕ ਜਗ੍ਹਾ ਇਹਨਾਂ ਨੇ ਬਾਡੀ ਵਿਦਆਊਟ ਹੈੱਡ ਉਹ ਸਾਰਾ ਸਿੱਟਿਆ। ਉਹਨੂੰ ਇਹਨਾਂ ਨੇ ਜਲਾਉਣ ਦੀ ਕੋਸ਼ਿਸ਼ ਵੀ ਕੀਤੀ ਰਾਤ ਨੂੰ, ਲੇਕਿਨ ਪੂਰੀ ਤਰ੍ਹਾਂ ਇਹਨਾਂ ਤੋਂ ਜਲੀ ਨਹੀਂ ਹੈਗੀ। ਜਿਹੜਾ ਹੈੱਡ ਸੀਗਾ ਉਹ ਇਹਨੇ 1 ਕਿਲੋਮੀਟਰ ਦੂਰ ਜਾ ਕੇ ਸਿੱਟਿਆ ਤਾਂ ਕਿ ਬਾਡੀ ਦੀ ਪਹਿਚਾਣ ਨਾ ਹੋ ਸਕੇ, ਕਿ ਬਾਡੀ ਅੱਡ ਜਲ ਜਾਵੇ ਤੇ ਹੈੱਡ ਅੱਡ ਹੋ ਜਾਵੇ, ਬਾਡੀ ਦੀ ਪਛਾਣ ਨਾ ਹੋ ਸਕੇ ਤੇ ਮੈਂ ਕਿਸੇ ਤਰੀਕੇ ਨਾਲ ਜਿਹੜਾ ਪੁਲਿਸ ਦੀ ਗ੍ਰਿਫਤ ਤੋਂ ਬਚ ਸਕਾਂ।
ਸਾਡੇ ਵੱਲੋਂ ਟੀਮਸ ਬਣਾ ਕੇ ਜਦੋਂ ਰੇਡ ਕੀਤੀਆਂ ਗਈਆਂ ਤਾਂ ਅਸੀਂ ਇਹਦੀਆਂ ਲੋਕੇਸ਼ਨਸ, ਹੋਰ ਟੈਕਨੀਕਲ ਜਿਹੜੀ ਇੰਟੈਲੀਜੈਂਸ ਸੀਗੀ ਸਾਡੀ, ਹਿਊਮਨ ਇੰਟੈਲੀਜੈਂਸ ਸੀਗੀ, ਉਹਦੇ ਬੇਸ ਤੇ ਅਸੀਂ ਜਿਹੜਾ ਹੈਗਾ ਦੋਨੋਂ ਸ਼ਮਸ਼ੇਰ ਤੇ ਉਹਦੀ ਵਾਈਫ ਕੁਲਦੀਪ ਕੌਰ, ਦੋਨਾਂ ਨੂੰ ਅਸੀਂ ਅਰੈਸਟ ਕਰ ਲਿਆ ਤੇ ਇਹਨਾਂ ਨੇ ਆਪਣਾ ਜੁਰਮ ਜਿਹੜਾ ਕਬੂਲ ਵੀ ਕਰ ਲਿਆ।
ਸਰ, ਵਜ੍ਹਾ ਰੰਜਿਸ਼ ਲੜਾਈ ਸੀਗੀ ਔਰ ਕੁਝ ਹੋਰ ਹੀ ਸੀਗਾ?
ਸਰ, ਇਹ ਮਾਰਨ ਤੋਂ ਬਾਅਦ ਨਾਲ ਹੀ ਭੱਜ ਗਏ ਸੀ? ਕਿੱਥੇ ਕਿੱਥੇ ਭੱਜ ਗਏ ਸੀ?
ਵਜ੍ਹਾ ਰੰਜਿਸ਼ ਲੜਾਈ ਸੀਗੀ, ਕੁਝ ਹੋਰ ਵੀ ਸੀ?
ਵਜ੍ਹਾ ਰੰਜਿਸ਼ ਦੇਖੋ, ਦੋਨਾਂ ਨੇ ਨਸ਼ਾ ਕੀਤਾ ਸੀਗਾ, ਇਹ ਆਪਸ 'ਚ ਲੜ ਪਏ। ਉਸ ਤੋਂ ਬਾਅਦ
ਨੂੰ ਲੈ ਕੇ ਦੋਨਾਂ ਦੇ ਵਿੱਚ।
ਨਹੀਂ, ਇਹ ਜੀ ਜਿਹੜੀ ਹਾਲੇ ਇਨਵੈਸਟੀਗੇਸ਼ਨ ਕੋਈ ਗੱਲ ਸਾਹਮਣੇ ਨਹੀਂ ਆਈ ਹੈਗੀ ਹੈ ਕਿ ਜਦੋਂ ਇਹਨਾਂ ਦੀ ਲੜਾਈ ਹੋਈ ਹੈ, ਜਦੋਂ ਇਹਨਾਂ ਨੇ ਘਰ ਬੈਠ ਕੇ ਨਸ਼ਾ ਕੀਤਾ, ਇਨਫੈਕਟ ਇਹਦੀ ਜਿਹੜੀ ਵਾਈਫ ਹੈ ਉਹ ਘਰ ਨਹੀਂ ਸੀਗੀ ਉਸ ਟਾਈਮ।
ਸਰ, ਨਸ਼ਾ ਕਿਹੜਾ ਸੀਗਾ?
ਨਹੀਂ, ਇੱਕ ਸੈਕਿੰਡ, ਨਸ਼ਾ ਕਿਹੜਾ ਕੀਤਾ?
ਵਾਈਫ
ਨਸ਼ਾ ਜੋ ਇਹਦੇ ਦੱਸਣ ਮੁਤਾਬਕ ਹੈਗਾ, ਉਹ ਇਹਨਾਂ ਨੇ ਚਿੱਟਾ ਪੀਤਾ ਸੀਗਾ ਤੇ ਲੇਕਿਨ ਹੁਣ ਅਸੀਂ ਸਾਰਾ ਜਿਹੜਾ ਪੋਸਟਮਾਰਟਮ ਦੇ ਵਿੱਚ ਵੀ ਤਾਂ ਜਿਹੜਾ ਇਹਦਾ ਮੈਡੀਕਲ ਟੈਸਟ ਵੀ ਕਰਾਵਾਂਗੇ ਅਕਿਊਜ਼, ਉਹਦੇ ਵਿੱਚ ਸਾਰਾ ਇਹ ਡਾਕਟਰਸ ਐਗਜ਼ੈਕਟਲੀ ਆਪਾਂ ਨੂੰ ਦੱਸ ਪਾਣਗੇ ਕਿ
ਸਰ, ਲੜਾਈ ਦੇ ਕਾਰਨ ਦਾ ਖੁਲਾਸਾ ਹੋਇਆ ਕੋਈ ਵੀ ਕੀ?
ਲੜਾਈ ਦਾ ਕਾਰਨ ਕੀ ਸੀ?
ਲੜਾਈ ਦਾ ਕਾਰਨ ਆਪਸ ਚ ਤੂੰ ਤੂੰ ਮੈਂ ਮੈਂ ਹੋ ਗਈ, ਕੋਈ ਪੁਰਾਣੇ ਪੈਸੇ ਦਾ ਆਪਾਂ ਕਹਿ ਸਕਦੇ ਹਾਂ, ਕੋਈ ਲੈਣ ਦੇਣ ਸੀਗਾ, ਤੋਂ ਉਸ ਕਰਕੇ ਇਹਨਾਂ ਦਾ ਜਿਹੜਾ ਹੈ।
ਸਰ, ਵਾਈਫ ਦਾ ਕੀ ਰੋਲ ਸੀ?
ਵਾਈਫ ਦਾ ਰੋਲ ਇਹ ਹੈ ਕਿ ਜੀ ਵਾਈਫ ਜਦੋਂ ਇਹਨੇ ਮਾਰਤਾ, ਉਸ ਤੋਂ ਬਾਅਦ ਵਾਈਫ ਨੂੰ ਸਾਰਾ ਪਤਾ ਸੀਗਾ ਕਿ ਕਿਵੇਂ ਕੱਟਿਆ ਗਿਆ, ਵਾਈਫ ਨੇ ਉਸ 'ਚ ਵੀ ਹੈਲਪ ਕੀਤੀ। ਉਸ ਤੋਂ ਬਾਅਦ ਜਦੋਂ ਬੋਡੀ ਨੂੰ ਡਿਸਪੋਜ਼ ਆਫ ਕਰਨ ਦੀ ਕੋਸ਼ਿਸ਼ ਕੀਤੀ ਗਈ, ਵਾਈਫ ਬਾਈਕ ਦੇ ਪਿੱਛੇ ਬੈਠ ਕੇ ਗਈ, ਉਹਨੇ ਬੋਰੇ ਨੂੰ ਫੜਿਆ ਤੇ ਬੋਡੀ ਨੂੰ ਡਿਸਪੋਜ਼ ਆਫ ਕੀਤਾ ਹੈਗਾ।
ਸਰ, ਇਹਨਾਂ ਬਰੂਟੈਲਿਟੀ ਲਈ ਨਹੀਂ ਮਾਰਿਆ, ਉਹਨੂੰ ਕੱਟਿਆ, ਉਹਨੂੰ ਸਿਰਫ ਐਸ ਕਰਕੇ ਕਿ ਉਹਨੂੰ ਪੀਸ ਬਣ ਕੇ ਅਸੀਂ ਉਹਨੂੰ ਕਿਤੇ ਹੋਰ ਲਿਜਾ ਸਕੀਏ ਆਸਾਨੀ ਨਾਲ।
ਇਹਦੇ ਵਿੱਚ ਆਰੀ ਕਿਰਾਏ ਇਹਦੇ ਵਿੱਚ।
ਬਿਲਕੁਲ, ਉਹਨੂੰ ਬਰੂਟੈਲਿਟੀ ਦਾ ਕਾਰਨ ਨਹੀਂ ਸੀਗਾ ਕਿ ਈਜ਼ੀਲੀ ਜਿਹੜੀ ਹੁਣ ਬੋਡੀ, ਉਹਨੂੰ ਇਹ ਲੱਗਿਆ ਕਿ ਜਿਹੜੀ ਬੋਡੀ ਹੁਣੇ ਘਰ ਪਈ ਹੈ, ਅਗਰ ਮੈਂ ਇਸ ਆਰੋਪੀ ਵਾਈਫ ਉਹਦੀ ਉਹ ਹੈ ਜੀ, ਵਾਈਫ ਹੈ ਉਹਦੀ।
ਸਰ, ਭੱਜੇ ਸੀ ਜਦੋਂ ਭੱਜ ਗਏ ਸੀ?
ਆਰੋਪੀ ਦਾ ਵਾਈਫ ਦਾ ਕਿਹਦੇ ਨਾਲ?
ਸਰ, ਇਹ ਭੱਜ ਕੇ
ਹਸਬੈਂਡ ਵਾਈਫ ਨੇ ਦੋਨੋਂ।
ਸਰ, ਭੱਜ ਕੇ ਕਿਹੜੀ ਜਗ੍ਹਾ ਰਹੇ ਨੇ ਇਹ?
ਭੱਜ ਕੇ ਕਿਹੜੀ ਜਗ੍ਹਾ ਰਹੇ ਸੀ?
ਕਿਸ ਬੰਦੇ ਨੇ ਉਹਨਾਂ ਨੂੰ ਪਨਾਹ ਦਿੱਤੀ ਜਾਂ ਕਿੱਥੋਂ ਫੜੇ ਗਏ ਨੇ?
ਕਿੱਥੋਂ ਸਰ ਇਹਨਾਂ ਨੂੰ ਗ੍ਰਿਫਤਾਰ ਕੀਤਾ?
ਫੜੇ ਕਿੱਥੋਂ ਗਏ ਨੇ? ਗ੍ਰਿਫਤਾਰ ਕਿੱਥੋਂ?
ਅੰਮ੍ਰਿਤਸਰ ਦਿਖਾ ਰਿਹਾ, ਅੰਮ੍ਰਿਤਸਰ। ਇਹ ਬੇਸਿਕਲੀ ਜੀ ਦੇਖੋ, ਜੋ ਹਾਲ ਤੱਕ ਸਾਡੀ ਇਨਫੋਰਮੇਸ਼ਨ ਆਈ ਹੈ, ਇਹ ਇੱਧਰ ਉੱਧਰ ਭਟਕ ਰਹੇ ਸੀਗੇ। ਸਾਡੀਆਂ ਅਸੀਂ ਇਹਨਾਂ ਦੀ, ਇਹ ਬੇਸਿਕਲੀ ਪਿੱਛੋਂ ਅੰਮ੍ਰਿਤਸਰ ਸਾਈਡ ਤੋਂ ਬਿਲੋਂਗ ਕਰਦਾ ਹੈਗਾ ਜਿਹੜਾ ਦੋਸ਼ੀ ਹੈਗਾ।
ਕੌਣ? ਅਕਿਊਜ਼।
ਪਿਛਲੇ ਲੇਕਿਨ 15 ਸਾਲ ਤੋਂ ਇੱਥੇ ਰਹਿ ਰਿਹਾ ਸੀਗਾ। ਸਾਡੀਆਂ ਟੀਮਸ ਉੱਥੇ ਵੀ ਰੇਡ ਕੀਤੀਆਂ ਨੇ, ਸਾਨੂੰ ਫਿਰ ਥੋੜ੍ਹੀ ਜਿਹੀ ਇਨਫੋਰਮੇਸ਼ਨ ਉੱਥੋਂ ਮਿਲੀ, ਜਿਹੜੀ ਅਸੀਂ ਇਹਦੀ ਅਰੈਸਟ ਪਾਈ ਹੈ ਇੱਥੇ ਅਨਾਜ ਮੰਡੀ ਦੇ ਨੇੜੇ ਪਾਈ।
ਸਰ, ਵੈਪਨ ਇਹਨਾਂ ਨੇ ਕਿੱਥੇ ਹਾਈਡ ਕੀਤਾ ਸੀ?
ਸਾਰੇ ਇਹਦੀ ਰਿਹਾਇਸ਼ ਜਿਹੜੀ ਆਪਣੀ ਸੀ ਕਿ ਕਿਰਾਏ ਤੇ ਰਹਿ ਰਿਹਾ ਸੀ ਇਹ?
ਇਹ ਕਿਰਾਏ ਤੇ ਰਹਿ ਰਿਹਾ ਜੀ, ਇੱਕ ਕਮਰਾ ਇਹਦੇ ਕੋਲ ਸੀਗਾ, ਉਹਦੇ ਵਿੱਚ ਹੀ ਅੰਦਰ ਕਿਚਨ।
ਸਰ,
ਬੇਸਿਕਲੀ ਇਹ ਪਿੱਛੋਂ ਜੀ ਅੰਮ੍ਰਿਤਸਰ ਮਜੀਠੇ ਸਾਈਡ ਦਾ ਰਹਿਣ ਵਾਲਾ।
ਵੈਪਨ ਜਿਹੜਾ ਯੂਜ਼ ਕੀਤਾ ਆਰੀ ਵਾਲਾ, ਉਹ ਕਿੱਥੇ ਯੂਜ਼?
ਇਹ ਕਾਰਪੈਂਟਰ ਦਾ ਕੰਮ ਕਰਦਾ ਜੀ।
ਵੈਪਨ ਜਿਹੜਾ ਆਰੀ ਯੂਜ਼ ਕੀਤੀ ਹੈ, ਉਹ ਕਿੱਥੇ ਹਾਈਡ ਕੀਤੀ ਸੀ ਜਾਂ ਕਿੱਥੋਂ ਰਿਕਵਰ ਕੀਤਾ?
ਇਹ ਵੈਪਨ ਜਿਹੜਾ ਹੈਗਾ ਆਪਣੇ ਕੋਲ ਹੀ ਇਹਦੇ ਕੋਲ ਸੀਗੀ ਜੀ।
ਉਹ ਅਸੀਂ ਉੱਥੇ ਰਿਕਵਰ ਕੀਤੀ ਹੈ।
ਸਰ, ਇਲੈਕਟ੍ਰਿਕ ਸੀਗੀ ਜਾਂ ਜਿਹੜੀ ਦੂਸਰੀ ਹੱਥ ਨਾਰਮਲ
ਨਾਰਮਲ ਹੱਥ ਵਾਲੀ,
ਬਲੱਡ ਸੋਕ
ਆਰੀ?
ਨਾਰਮਲ।
ਉਹ ਕਿਦਾਂ?
ਸਰ, ਫੈਮਿਲੀ ਮੈਂਬਰਸ ਦਾ ਕਹਿਣਾ ਕਿ ਇਹਨਾਂ ਦੇ ਬੱਚਿਆਂ ਨੂੰ ਵੀ ਨਾਮਜ਼ਦ ਕੀਤਾ ਜਾਵੇ, ਕਿ ਬੱਚੇ ਵੀ ਨਾਲ।
ਦੇਖੋ, ਜੇ ਕਿਸੇ ਦਾ ਰੋਲ ਆਇਆ ਜੀ, ਹਲੇ ਇਨਵੈਸਟੀਗੇਸ਼ਨ ਜਾਰੀ ਹੈ ਤੇ ਬਿਲਕੁਲ ਕਰਾਂਗੇ ਅਗਰ ਕਿਸੇ ਦਾ ਰੋਲ ਆਇਆ ਤਾਂ।
ਸਰ, ਇੱਕ ਹੱਥ ਮਿਸਿੰਗ ਵੀ ਹੈ ਕਹਿੰਦੇ ਹਜੇ।
ਇੱਕ ਹੱਥ ਜਿਹੜਾ ਹੈ, ਇੱਕ ਆਰਮ ਦੇ ਵਿੱਚੋਂ ਹੱਥ ਮਿਸਿੰਗ ਹੈ, ਉਹ ਕੁਝ ਵੀ ਹੋ ਸਕਦਾ। ਦੇਖੋ, ਅੱਗੇ ਉਹ ਜਾਨਵਰ ਵੀ ਖਾ ਸਕਦਾ ਜਾਂ ਉਹ ਕੱਟ ਕੇ ਕਿਤੇ ਹਲੇ ਹੋ ਸਕਦਾ ਕਿ ਮਿਸਿੰਗ ਹਲੇ ਹੈਗਾ।
ਸਰ, ਉਹ ਬੱਚੇ ਘਰੇ ਸੀ ਜਦੋਂ ਮਾਰਿਆ ਇਹਨੇ ਉੱਥੇ?
ਜੋ ਇਹਨਾਂ ਦੇ ਦੱਸਣ ਮੁਤਾਬਕ ਬੱਚੇ ਛੱਤ ਦੇ ਉੱਪਰ ਖੇਲ ਰਹੇ ਸੀਗੇ।
ਕਿੰਨੇ ਬੱਚੇ, ਕਿੱਡੇ ਕਿੱਡੇ?
ਦੋ ਬੱਚੇ ਨੇ ਜੀ, ਦੋਨੋਂ ਮਾਈਨਰ ਨੇ।
ਸਰ,
ਸਰ, ਕੋਈ ਸਾਹਮਣੇ ਆਇਆ ਕਿੰਨੇ ਪੁਰਾਣੇ ਦੋਸਤ ਸੀ, ਕਰੋ ਕਿੱਦਾਂ ਦੋਸਤ ਸੀ, ਕੋਈ ਸਾਹਮਣੇ ਆਏ ਸੀ?
ਇਹ ਕਾਫੀ ਪੁਰਾਣੇ ਦੋਸਤ ਹੈ ਜੀ, ਆਪਾਂ ਕਹਿ ਸਕਦੇ 5-6 ਸਾਲ ਪੁਰਾਣੀ ਦੋਸਤੀ ਹੈ, ਪਰ ਪਹਿਲਾਂ ਵੀ ਮਿਲ ਕੇ ਜਿਹੜੇ ਇਕੱਠਾ ਇਹ ਨਸ਼ਾ ਕਰਦੇ ਸੀ।
ਕਿੰਨੇ ਕਿਲੋਮੀਟਰ?